ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਦਦੁਆ ਜਿਹੜੀ ਹੈ, ਕਹਿੰਦੇ ਆ ਕਬਰ ਤੱਕ ਇਨਸਾਨ ਦਾ ਪਿੱਛਾ ਕਰਦੀ ਹੈਗੀ ਹੈ, ਔਰ ਅਗਰ ਕਿਸੇ ਬੇਗੁਨਾਹ ਦੇ ਉੱਤੇ ਜ਼ੁਲਮ ਕੀਤਾ ਜਾਵੇ ਤੇ ਉਹ ਤੋਂ ਤੇ ਇਨਸਾਨ ਕਦੀ ਵੀ ਨਹੀਂ ਛੁੱਟ ਸਕਦਾ, ਕਦੀ ਵੀ ਨਹੀਂ ਬਚ ਸਕਦਾ ਹੈਗਾ। ਅ, ਜਸਪ੍ਰੀਤ ਜਿਹਦਾ ਕਿ ਫੇਕ ਇਨਕਾਊਂਟਰ ਕੀਤਾ ਗਿਆ, ਉਹਦੇ ਮਾਤਾ ਪਿਤਾ ਦੀ ਬਦਦੁਆ ਪੁਲਿਸ ਵਾਲਿਆਂ ਨੂੰ ਲੱਗ ਗਈ ਹੈ ਔਰ ਕਿਸ ਤਰ੍ਹਾਂ ਉਹ ਮਾਫੀਆਂ ਮੰਗਣ ਡਏ ਆ ਸਮਾਧ ਦੇ ਉੱਤੇ ਆ ਕੇ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਜਸਪ੍ਰੀਤ ਨੂੰ ਮਾਰਨ ਵਾਲੇ ਪੁਲਿਸ ਮੁਲਾਜ਼ਮ, ਯਾਨੀ ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਆ ਗਈ ਹੈ ਪੰਜਾਬ ਦੇ ਅੰਦਰ। ਪਹਿਲੇ ਹੀ ਲੋਕ ਬਹੁਤ ਸਾਰਾ ਕਹਿ ਰਹੇ ਸੀ ਕਿ ਭਾਈ ਇਹਨਾਂ ਨੂੰ ਬਦਦੁਆ ਲੱਗੀ ਹੈ, ਯਾਨੀ Jaspreet Singh ਦਾ ਫੇਕ ਐਨਕਾਊਂਟਰ ਹੁੰਦਾ ਤਾਂ ਉਹਨਾਂ ਦੀ ਬਦਦੁਆ ਕਹਿੰਦੇ ਇਹਨਾਂ ਨੂੰ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਇਨਸਾਫ ਨਾ ਮਿਲਣ ਤੇ ਜਸਪ੍ਰੀਤ ਦੇ ਮਾਤਾ ਪਿਤਾ ਕੀ ਕਹਿੰਦੇ ਸੀ? ਕਹਿੰਦੇ ਭਾਈ ਜਿਨ੍ਹਾਂ ਨੇ ਸਾਡਾ ਨੌਜਵਾਨ ਪੁੱਤ ਮਾਰਿਆ, ਐਨਕਾਊਂਟਰ ਕਰ ਦਿੱਤਾ, ਉਹਨੂੰ ਬਣਦੀ ਸਜ਼ਾ ਵੀ ਦੇ ਸਕਦੇ ਸੀ। ਖਬਰ ਤੇ ਖਬਰ ਆ ਰਹੀ ਸੀ, ਪਰ ਇੱਕ ਐਸੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਜਿਹਨੇ ਪੰਜਾਬ ਦੇ ਅੰਦਰ ਪੂਰਾ ਤਹਿਲਕਾ ਮਚਾ ਦਿੱਤਾ ਹੈ। ਯਾਨੀ ਪਹਿਲਾਂ Jaspreet Singh ਦੇ ਮਾਤਾ ਪਿਤਾ ਕੀ ਕਹਿ ਰਹੇ, ਇਸ ਖਬਰ ਦੇ ਉੱਤੇ ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੀ ਬਹੁਤ ਵੱਡੀ ਉਮੀਦ ਜਤਾਈ ਜਾ ਰਹੀ ਸੀ ਕਿ ਭਾਈ ਜਿਹੜਾ ਇਹ ਫੇਕ ਐਨਕਾਊਂਟਰ ਹੋਇਆ ਪੰਜਾਬ ਦੇ ਅੰਦਰ Jaspreet Singh ਦਾ, ਇਹਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਕਸ਼ਨ ਲੈ ਲੈਣਗੇ, ਪਰ ਕਿਤੇ ਵੀ ਐਕਸ਼ਨ ਨਹੀਂ ਲਿਆ। ਔਰ ਦੂਜੇ ਪਾਸੇ ਕਹਿੰਦੇ ਵੀ ਜਿਹੜੀ ਬਦਦੁਆ ਹੁੰਦੀ ਆ ਉਹ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਕਿਉਂਕਿ ਪੁਲਿਸ ਮੁਲਾਜ਼ਮ ਵੀ ਮੰਨ ਚੁੱਕੇ ਸੀ ਇੱਕ ਤਰਫਾ, ਜਦੋਂ ਪਿੰਡ ਦੇ ਲੋਕਾਂ ਦੇ ਵਿੱਚੋਂ ਇਹ ਗੱਲ ਨਿਕਲੀ ਹੈ, ਕਹਿੰਦੇ ਭਾਈ ਇਹ ਸਮਾਧ ਦੇ ਉੱਤੇ ਹਰ ਰੋਜ਼, ਯਾਨੀ ਕਈ ਵਾਰ ਦੇਖਿਆ ਗਿਆ ਉਹਨਾਂ ਨੂੰ ਕਿ ਰਾਤ ਨੂੰ ਮਾਫੀ ਮੰਗਣ ਆਉਂਦੇ ਨੇ। ਵਜ੍ਹਾ ਕੀ ਹੈ ਉਹ ਤਾਂ ਉਹੀ ਜਾਣਦੇ ਸੀ ਕਿ ਭਾਈ ਫੇਕ ਐਨਕਾਊਂਟਰ ਹੋਇਆ ਤੇ ਸਾਨੂੰ ਇਹ ਜਿਹੜਾ ਬਾਬਾ ਸਮਾਧ ਵਾਲਾ ਇੱਥੋਂ ਮਾਫੀ ਚਾਹੀਦੀ ਹੈ। ਕਈ ਪਿੰਡ ਵਾਲਿਆਂ ਨੇ ਦਾਅਵੇ ਕੀਤੇ ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ, ਕਹਿੰਦੇ ਵੀ ਉਹ ਫਰਾਰ ਹੋ ਚੁੱਕੇ ਨੇ ਚਾਰੇ ਮੁਲਾਜ਼ਮ। ਗੱਲ ਕਰਨਲ ਦੇ ਨਾਲ ਵੀ ਜੁੜ ਜਾਂਦੀ ਹੈ, ਪਰ ਅੱਜ ਜਿਹੜੀ ਖਬਰ ਤੇ ਗੱਲ ਕਰਨੀ ਆ ਉਹ ਸਿਰਫ ਜਸਪ੍ਰੀਤ ਦੇ ਨਾਲ ਜੁੜੀ ਹੈ। ਔਰ ਹੁਣ ਉਹਦੇ ਮਾਤਾ ਪਿਤਾ ਇਸ ਖਬਰ ਦੇ ਉੱਤੇ ਕੀ ਕਹਿ ਰਹੇ ਆ, ਪਹਿਲਾਂ ਮੈਂ ਤੁਹਾਨੂੰ ਉਹ ਸੁਣਾਉਂਗਾ, ਉਸ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਅਪਡੇਟ ਸਾਂਝੀ ਕਰੂੰਗਾ ਜਿਹਨੇ ਪੂਰਾ ਪੰਜਾਬ ਭਰ ਹਿਲਾ ਕੇ ਰੱਖ ਦਿੱਤਾ ਹੈ। ਸੁਣੋ ਜਰਾ ਧਿਆਨ ਦੇ ਨਾਲ, ਬਾਅਦ ਦੇ ਵਿੱਚ ਮੈਂ ਉਹੀ ਅਪਡੇਟ ਸਾਂਝੀ ਕਰਨੀ ਹੈ ਜਿਹੜੀ ਕਹਿੰਦੇ ਬਦਦੁਆ ਲੱਗੀ ਹੈ। ਸੁਣੋ।
ਜੀ ਕਹਿੰਦੇ ਕਦੇ ਕੋਈ ਅਜਿਹੀ ਗੱਲ ਨਹੀਂ ਕੀਤੀ, ਕਿਸੇ ਨਾਲ ਦੁਸ਼ਮਣੀ ਸੀ, ਕੋਈ ਬੈਰ ਨਹੀਂ ਸੀ, ਫਿਰ ਇੰਨਾ ਗੁੱਸਾ ਕਿਉਂ ਲੱਗਦਾ ਕਿ ਜੇ ਗ੍ਰਿਫਤਾਰੀ ਹੋ ਜਾਂਦੀ ਤਾਂ ਸਾਰਾ ਪਤਾ ਹੀ ਲੱਗ ਜਾਂਦਾ ਸੱਚ ਸੱਚ?
ਹਾਂਜੀ, ਅੱਜ ਤੱਕ ਉਹਨੇ ਮੈਨੂੰ ਨਾ ਕਦੇ ਕਿਸੇ ਨੂੰ, ਮੈਂ ਕਹਿੰਦਾ ਵੀ ਸਾਬਤ ਕਰ ਦੇਣ, ਬਾਹਰੇ ਵੀ ਕਰ ਦੇਣ ਬਈ ਉਹਨੇ ਕ੍ਰਾਈਮ ਕੀਤਾ, ਬਾਹਰੇ ਇਹ ਕਹੀ ਆ, ਹੁਣ ਕਹੀ ਆ ਨੇ, ਹੋਰ ਕਿਤੇ ਵੀ ਕ੍ਰਾਈਮ ਸਾਬਤ ਕਰ ਦੇਣ। ਜਾਂ ਮੈਂ ਕਿਸੇ ਦਾ ਪਿੰਡ 'ਚ ਪੈਸਾ ਦੱਬਿਆ ਹੋਵੇ, ਮੈਨੂੰ ਗਰੀਬ ਕਹਿੰਦੇ ਨੇ, ਕਹਿੰਦਾ ਮੇਰੇ ਤਾਨੇ ਮਾਰਦੇ ਨੇ ਵੀ ਇਹ ਤਾਂ ਇਹ ਜਿਹਾ। ਮੈਂ ਕਹਿੰਦਾ ਵੀ ਮੇਰੇ ਪਿੰਡ 'ਚ ਕੋਈ ਹੱਥ ਖੜਾ ਕਰਕੇ ਜਾਂ ਲਾਂਭੇ ਪਿੰਡਾਂ 'ਚ ਵੀ ਕਹਿ ਦੇਣ ਵੀ ਕਿਸੇ ਦਾ ਇਹਨੇ ਪੈਸਾ ਦੱਬਿਆ ਹੋਵੇ। ਮੈਂ ਮੈਂ ਪੰਦਰਾਂ ਲੱਖ ਦੀ ਮੇਰੀ ਜਿਣਸ ਹੋਈ ਆ।
ਪੰਦਰਾਂ ਲੱਖ ਦੀ ਕਣਕ ਹੋਈ ਆ।
ਮੈਂ ਕਹਿੰਦਾ ਬਈ ਮੈਨੂੰ ਸਾਬਤ ਕਰ ਦੇਣ, ਬਹੁਤ ਜ਼ਿਆਦਾ ਔਖਾ ਜੀ। ਮੈਂ ਤਾਂ ਬਈ ਜੱਟ ਬੰਦਾ ਕਹੇ ਵੀ ਇਹ ਤਾਂ ਇਹੋ ਜਿਹੀ ਸੀ, ਇਹਨਾਂ ਨੂੰ ਪੈਸੇ ਦੀ ਲੋੜ ਸੀ।
ਮੇਰੀ ਜ਼ਮੀਨ ਲੈਤੀ ਸਾਨੂੰ ਇਕੱਠੀ ਸੀ, ਮੈਂ ਤੇ ਗੁਰਜੰਟ ਨੇ ਤਰਤਾਲੀ ਲੱਖ ਦੀ ਲੈਤੀ ਸੀ। ਉਹ ਸਾਨੂੰ ਸਾਢੇ ਇੱਕ ਇੱਕ ਲੱਖ ਆਇਆ ਸੀਗਾ। ਉਹ ਦਿਨ ਮੈਂ ਸਾਢੇ ਦਸ ਲੱਖ ਰੁਪਇਆ ਬੈਂਕ 'ਚ ਜਮ੍ਹਾਂ ਕਰਾਤਾ, ਬਾਕੀ ਇਹਨੂੰ ਦੇਤਾ ਜੀ। ਪਰ ਸਾਨੂੰ ਬਹੁਤ ਜ਼ਿਆਦਾ ਤਕਲੀਫਾਂ ਆ ਰਹੀਆਂ ਨੇ, ਬਹੁਤ ਮਰਨ ਨੂੰ ਥਾਂ ਨਹੀਂ ਲੱਭਦੀ, ਮਰਨ ਨਹੀਂ।
ਬਸ ਅਸੀਂ ਮਰ ਵੀ ਇੱਕ ਮਰ ਜੀ ਕਰ ਰਹੇ ਵੀ ਮਰ ਜੀਏ, ਰਹਿ ਕੇ ਕਰਨਾ ਕੀ ਆ।
ਬਿਲਕੁਲ ਬਿਲਕੁਲ। ਪੁਲਿਸ ਪੁਲਿਸ ਲੱਗਦਾ ਕਿ ਪੁਲਿਸ ਗ੍ਰਿਫਤਾਰ ਕਰ ਸਕਦੀ, ਚਾਰੋਂ ਪਾਸੇ ਘੇਰਾ ਪੈ ਗਿਆ ਤਾਂ ਕੀ ਲੱਗਦਾ ਕਿ ਪੁਲਿਸ ਗ੍ਰਿਫਤਾਰ ਵੀ ਕਰ ਸਕਦੀ ਜਸਪ੍ਰੀਤ?
ਜਦੋਂ ਹੀ।
ਹਾਂਜੀ, ਜਦੋਂ ਉਹਨੇ ਹੱਥ ਖੜੇ ਕਰਤੇ, ਸਿਲੰਡਰ ਕਰਤਾ ਸੀ, ਉਹਨੂੰ ਪੁੱਛ ਲੈਂਦੇ ਕੋਈ ਗੋਲੀ ਪੱਟ 'ਚ ਮਾਰੀ ਹੋਈ ਆ ਪਹਿਲਾਂ, ਗੁੱਟ 'ਚ ਮਾਰੀ ਆ, ਉਹ ਤਾਂ ਹੋ ਗਿਆ ਜੀ। ਉਹਨੂੰ ਫੜ ਸਕਦੇ, ਉਹਦੇ ਲਵਿਓ ਕਿਉਂ ਗੋਲੀਆਂ ਮਾਰੇ, ਮੌਤ ਉਹਦੇ ਨਾਲ ਹੋਈ ਆ ਜੀ। ਹੁਣ ਜੱਜ ਸਾਹਿਬ ਵੀ ਜਾਂ ਪੋਸਟਮਾਰਟਮ ਦੀ ਰਿਪੋਰਟ, ਮੇਰੇ ਬੋਲਣ ਨਾਲ ਤਾਂ ਕੁਛ ਨਹੀਂ ਹੁੰਦਾ ਜੀ। ਇਹ ਤਾਂ ਪੋਸਟਮਾਰਟਮ ਦੀ ਜਾਂ ਹੋਰ ਰਿਪੋਰਟਾਂ ਹੁਣ ਦੱਸਣਗੀਆਂ। ਜਾਂ ਇਹ ਬੰਦਾ ਹੁਣ ਸਾਡੇ ਕੋਲੇ ਵੀ ਸਮਝ ਲਓ ਵੀ ਸਾਡੇ ਕੋਲੇ ਤਾਂ ਚੱਲ ਕਿੱਲਾ ਸੀ, ਇਹਦੇ ਕੋਲੇ ਵੀ ਪੰਦਰਾਂ ਵੀਹ ਵਿੱਘੇ ਜ਼ਮੀਨ ਸੀ ਵੀ ਪੰਡਾਲੀ। ਅੱਜ ਇਹ ਅੱਧੇ ਪਿੰਡ ਨੂੰ ਖਰੀਦੀ ਫਿਰਦਾ, ਕਿੰਨੇ ਦੀਆਂ ਜ਼ਮੀਨਾਂ ਗਹਿਣੇ ਕਰੀ ਫਿਰਦਾ। ਇਹਦੀ ਵੀ ਸੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਵੀ ਇਹਦੇ ਕੋਲੇ ਪੈਸਾ ਇੰਨਾ ਆਇਆ ਕਿੱਥੋਂ ਆ ਜੀ। ਹੁਣ ਵੀ ਸਾਨੂੰ ਢਾਹ ਢਾਹ ਮਾਰਦਾ ਵੀ ਕਿਵੇਂ ਨਾ ਕਿਵੇਂ। ਹੁਣ ਸੋਨੂੰ ਵੀ ਵੀਡੀਓ 'ਚ ਵੀ ਐਂ ਕਰ ਰਿਹਾ, ਜੇ ਮੈਂ ਰਾਹ 'ਚ ਮਿਲ ਰਿਹਾ ਜਾਂ ਬੰਟੀ ਇਹਦਾ ਮੁੰਡਾ ਭਾਵ ਫੇਰ ਦੰਦ ਚੱਬਦੇ ਨੇ ਜੀ। ਬਹੁਤ ਸਾਨੂੰ ਜੀਣਾ ਔਖਾ ਹੋਇਆ।
ਜਿਵੇਂ।
ਦੇਖੋ, ਹੁਣ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਆ। ਇਹੀ ਸੀ ਬਦਦੁਆਵਾਂ ਜਿਹੜੀਆਂ ਉਹਨਾਂ ਨੂੰ ਲੱਗ ਚੁੱਕੀਆਂ ਨੇ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਹਨੂੰ ਮਾਰਿਆ, ਇਹੀ ਬਦਦੁਆਵਾਂ ਲੱਗੀਆਂ ਨੇ। ਇਹ ਦੋ ਘੰਟੇ ਪਹਿਲਾਂ ਦਾ ਵੀਡੀਓ ਆ ਜਿਹਦੇ ਵਿੱਚ ਬਹੁਤ ਹੈਰਾਨੀਜਨਕ ਜਿਹੜੇ ਮਾਮਲੇ ਸਾਹਮਣੇ ਆਏ ਸੀ। ਉਹਨਾਂ ਦੇ ਮਾਤਾ ਪਿਤਾ ਕਹਿ ਰਹੇ ਸਾਨੂੰ ਮਰਨ ਨੂੰ ਵੀ, ਕਹਿੰਦੇ ਵੀ ਮਰਨ ਨੂੰ ਵੀ ਜੀ ਕਰ ਰਿਹਾ, ਕਰੀਏ ਕੀ ਹੁਣ? ਯਾਨੀ ਮਾਮਲਾ ਇੱਥੋਂ ਤੱਕ ਪਹੁੰਚ ਗਿਆ, ਪਲ ਪਲ ਉਹ ਹਰ ਰੋਜ਼ ਮਰਦੇ ਨੇ, ਪਲ ਪਲ ਹਰ ਰੋਜ਼ ਜੀਂਦੇ ਨੇ। ਯਾਨੀ ਇਸ ਕਦਰ ਸਾਡੇ ਪੰਜਾਬ ਦੀ ਪੁਲਿਸ ਦੇ ਉਹ ਨੌਜਵਾਨਾਂ ਦੀ ਗੱਲ ਕਰ ਰਿਹਾ ਮੈਂ ਜਿਨ੍ਹਾਂ ਨੇ ਉਹਨਾਂ ਦਾ ਐਨਕਾਊਂਟਰ ਕੀਤਾ। ਤਾਂ ਹੁਣ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਆ, ਕਹਿੰਦੇ ਉਹਨਾਂ ਨੂੰ ਵੀ ਮਰ ਜਾਣਾ ਚਾਹੀਦਾ, ਉਹਨਾਂ ਦਾ ਵੀ ਕੋਈ ਐਕਸੀਡੈਂਟ ਹੋ ਜਾਣਾ ਚਾਹੀਦਾ। ਇਹ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਯਾਨੀ ਆਵਾਜ਼ ਉੱਠ ਰਹੀ ਹੈ। ਪਰ ਪੰਜਾਬ ਦੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ, ਕੀ ਭਗਵੰਤ ਮਾਨ ਉਹਨਾਂ ਉੱਤੇ ਬਹੁਤ ਵੱਡਾ ਜਿਹੜਾ ਐਕਸ਼ਨ ਬਣਦਾ ਸੀ ਉਹ ਲੈਣਗੇ? ਨਹੀਂ ਲੈਂਦੇ। ਕਿਉਂ? ਕਿਉਂਕਿ ਕਰਨਲ ਬਾਠ ਨੂੰ ਵੀ ਕੁੱਟਿਆ ਜਾਂਦਾ ਹੈ, ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜਿਹਦੇ ਉੱਤੇ ਆਪਣੀ ਵਿਸ਼ਵਾਸ ਕਰਦੀ ਹੈ ਜਨਤਾ। ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੇ ਹੁੰਦੇ ਨੇ ਫੌਜੀ ਸਰਹੱਦਾਂ ਤੇ ਬਹਿ ਕੇ, ਤਾਂ ਫਿਰ ਉਹਨਾਂ ਵਰਗੇ ਜਿਹੜੇ ਮੁਲਾਜ਼ਮਾਂ ਨੂੰ, ਐਡੇ ਐਡੇ ਜਿਹੜੇ ਕਿ ਐਸਐਸਪੀ ਦੇ ਰੈਂਕ ਤੋਂ ਵੱਡੇ ਬੰਦਿਆਂ ਨੂੰ ਵੀ ਕੁੱਟਿਆ ਜਾਂਦਾ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਕੀ ਤੁਹਾਨੂੰ ਲੱਗਦਾ ਕਿ ਜਿਹੜਾ Jaspreet Singh ਦਾ ਮਾਮਲਾ, ਇਹਦੇ ਵਿੱਚ ਇਹਨਾਂ ਦੇ ਪਰਿਵਾਰ ਨੂੰ ਜਾਂ ਫਿਰ ਕਰਨਲ ਬਾਠ ਦੀ ਪਤਨੀ ਨੂੰ ਇਨਸਾਫ ਮਿਲੂਗਾ। ਪਰ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ, ਇਹਨਾਂ ਤੋਂ ਕੋਈ ਵੀ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਇਸੇ ਕਰਕੇ ਤਾਂ ਜਿਹੜੀ ਕਿ ਕਰਨਲ ਬਾਠ ਦੀ ਪਤਨੀ ਆ, ਉਹਨੇ ਇਹ ਗੱਲ ਕਹਿ ਦਿੱਤੀ ਸੀ, ਕਹਿੰਦੀ ਨਾ ਤਾਂ ਸਾਨੂੰ ਪੰਜਾਬ ਦੀ ਸਰਕਾਰ ਤੇ ਭਰੋਸਾ ਹੈ ਔਰ ਨਾ ਹੀ ਪੰਜਾਬ ਦੀ ਪੁਲਿਸ ਤੇ ਭਰੋਸਾ ਹੈ, ਜੇਕਰ ਸਾਡੀ ਜਾਂਚ ਕਰਨੀ ਆ ਤਾਂ ਸੀਬੀਆਈ ਕਰੇ। ਤਾਂ ਹੁਣ ਜਿਹੜਾ ਇਹਨਾਂ ਦਾ ਪਰਿਵਾਰ ਹੈ, ਜਿਹੜਾ Jaspreet Singh ਐਨਕਾਊਂਟਰ ਦੇ ਵਿੱਚ ਮੁੰਡਾ ਮਾਰਿਆ ਗਿਆ, ਉਹਦੇ ਮਾਤਾ ਪਿਤਾ ਦਾ ਵੀ ਇਹੀ ਕਹਿਣਾ, ਕਹਿੰਦੇ ਵੀ ਉਹਨਾਂ ਬੰਦਿਆਂ ਨੇ ਵੀ ਉੱਤੋਂ ਸਾਡੇ ਤੇ ਪ੍ਰੈਸ਼ਰ ਬਣਾ ਲਿਆ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਇਹਦਾ ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਹਾਈ ਲੈਵਲ ਤੇ ਕੇਸ ਜਾਣਾ ਚਾਹੀਦਾ, ਕਿਉਂਕਿ ਇੱਕ ਪਾਸੇ ਉਹਨਾਂ ਦਾ ਨੌਜਵਾਨ ਮੁੰਡਾ ਚਲਿਆ ਗਿਆ, ਉਸ ਤੋਂ ਬਾਅਦ ਉਹਨਾਂ ਪੁਲਿਸ ਮੁਲਾਜ਼ਮਾਂ ਨੇ ਉਹਦਾ ਐਨਕਾਊਂਟਰ ਕੀਤਾ, ਤਾਂ ਦੇਖੋ ਸਿੱਧੇ ਤੌਰ ਤੇ ਕਹਿੰਦੇ ਗੋਲੀਆਂ ਮਾਰੀਆਂ ਗਈਆਂ, ਉਹਦੀ ਗ੍ਰਿਫਤਾਰੀ ਕਰਕੇ ਉਸ ਤੋਂ ਬਣਦੀ ਸਜ਼ਾ ਉਹਨੂੰ ਦਵਾ ਸਕਦੇ ਸੀ, ਪਰ ਉਸ ਦਾ ਸਿੱਧੇ ਤੌਰ ਤੇ ਐਨਕਾਊਂਟਰ ਕੀਤਾ ਗਿਆ, ਪੰਜਾਬ ਦੀ ਪੁਲਿਸ ਨੇ ਕੀਤਾ। ਉਹਨਾਂ ਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰਦਾ ਮੈਂ ਜਿਨ੍ਹਾਂ ਨੇ ਕੀਤਾ, ਬਹੁਤ ਸਾਰੇ ਮੁਲਾਜ਼ਮ ਤਾਂ ਹੋਰ ਵੀ ਬਹੁਤ ਚੰਗੇ ਹੁੰਦੇ ਨੇ, ਪਰ ਇੱਥੇ ਹੁਣ ਮੈਨੂੰ ਐਂ ਲੱਗਦਾ ਵੀ ਜਿਹੜਾ ਸਾਡਾ ਮੁੱਖ ਮੰਤਰੀ ਹੈ, ਇਹਨੂੰ ਪਤਾ ਤਾਂ ਸਭ ਹੋਣਾ, ਪਰ ਫਿਲਹਾਲ ਇਹ ਐਕਸ਼ਨ ਨਹੀਂ ਲੈਂਦੇ, ਕਿਉਂਕਿ ਇਹ ਮੁਲਾਜ਼ਮਾਂ ਦੀ ਗੱਲ ਸਿੱਧੇ ਤੌਰ ਤੇ ਪਹੁੰਚਦੀ ਹੈ ਭਗਵੰਤ ਮਾਨ ਕੋਲ। ਜਦੋਂ ਕਰਨਲ ਬਾਠ ਦੀ ਪਤਨੀ ਉਹਦੇ ਨਾਲ ਮੀਟਿੰਗ ਕਰਦੀ ਹੈ, ਤਾਂ ਫੇਰ ਵੀ ਮੁੱਖ ਮੰਤਰੀ ਸਾਹਿਬ ਇੱਕ ਟਾਈਮ ਦਿੰਦੇ ਆ, ਜਿਹੜਾ ਕਈ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਛੇ ਵਜੇ ਦਾ ਟਾਈਮ ਹੈ, ਅਸੀਂ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਵਾਂਗੇ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵੀ ਐਕਸ਼ਨ ਨਹੀਂ ਲਿਆ ਅੱਜ ਤੱਕ। ਇਹ ਪੂਰਾ ਪੰਜਾਬ ਇਸ ਗੱਲ ਨੂੰ ਦੇਖ ਰਿਹਾ, ਪਰ ਆਉਣ ਵਾਲਾ ਸਮਾਂ ਜਿਹੜਾ ਮੁੱਖ ਮੰਤਰੀ ਤੇ ਆਉਣਾ ਉਹ ਵੀ ਬੜਾ ਭਿਆਨਕ ਹੈ, ਕਿਉਂਕਿ ਦਿੱਲੀ ਦੇ ਵਿੱਚੋਂ ਇਹਨਾਂ ਦੀ ਸੱਤਾ ਦਾ ਸੁਪੜਾ ਸਾਫ਼ ਹੋ ਚੁੱਕਿਆ ਹੈ। ਅਰਵਿੰਦ ਕੇਜਰੀਵਾਲ ਵੀ ਇਹਦੇ ਨਾਲ ਨਾਲ ਰਹਿਣ ਲੱਗ ਗਿਆ, ਯਾਨੀ ਪੰਜਾਬ ਦੇ ਅੰਦਰ ਉਹਨੇ ਵੀ ਆਪਣੀਆਂ ਜੜ੍ਹਾਂ ਜਮਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਵੈਸੇ ਤਾਂ ਜਮਾ ਚੁੱਕਿਆ। ਯਾਨੀ ਸਿੱਧੇ ਤੌਰ ਤੇ ਕਹੀਏ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈਗੇ ਪੰਜਾਬ ਦੇ, ਚਲਾ ਉਹੀ ਰਹੇ ਨੇ, ਸਿਰਫ ਦੇਖਣ ਦੀ ਇੱਕ ਰਬੜ ਦੀ ਮੋਹਰ ਆ ਪੰਜਾਬ ਦਾ ਮੁੱਖ ਮੰਤਰੀ। ਤਾਂ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਨੂੰ ਕਿ ਜਿਹੜਾ ਇਹ ਮਾਮਲਾ ਉੱਠਿਆ Jaspreet Singh ਦੀ, ਲਗਾਤਾਰ ਯਾਨੀ ਅਪਡੇਟ ਤੇ ਅਪਡੇਟ ਨਵੀਂ ਤੋਂ ਨਵੀਂ ਆ ਰਹੀ ਹੈ ਖਬਰਾਂ ਦੇ ਵਿੱਚ, ਤਾਂ ਹੁਣ ਉਹਨਾਂ ਦੇ ਪਰਿਵਾਰ ਨੂੰ ਤਾਂ ਨਹੀਂ ਇਨਸਾਫ ਲੱਗਦਾ ਮਿਲ ਜੂ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਸਾਡੀ ਜਿਹੜੀ ਸਰਕਾਰ ਹੈ ਇਹ ਕਿੱਡੀ ਹਾਈ ਲੈਵਲ ਤੇ ਡਿੱਗੀ ਹੋਈ ਹੈ, ਇਹ ਸਾਰੇ ਜਾਣਦੇ ਹੋ। ਦੇਖੋ ਦੋ ਰਹਿਮਾਂ ਨਹੀਂ ਹੈਗੀਆਂ, ਕਮਜ਼ੋਰ ਰਹੀ ਹੈ ਸਰਕਾਰ ਇਹਨਾਂ ਗੱਲਾਂ ਪ੍ਰਤੀ। ਕਿਸੇ ਦੇ ਕਿਸੇ ਵੀ ਬੰਦੇ ਨੂੰ ਪੰਜਾਬ ਦੇ ਅੰਦਰ ਇਸ ਸਰਕਾਰ ਦਾ ਬੈਨੀਫਿਟ ਨਹੀਂ ਹੋਇਆ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ, ਜੇਕਰ ਅਸੀਂ ਪੰਜਾਬ ਦੇ ਵਾਸੀ ਹਾਂ ਤਾਂ ਤੁਹਾਡੀ ਰਾਏ ਹੋਣੀ ਜ਼ਰੂਰੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Jaspreet Singh ਜਿਹੜਾ ਕਿ ਕੈਨੇਡਾ ਤੋਂ ਆਇਆ ਸੀ ਨੌਜਵਾਨ, ਜਿਹਦਾ ਪੁਲਿਸ ਵਾਲਿਆਂ ਨੇ ਫੇਕ ਇਨਕਾਊਂਟਰ ਕਰਕੇ ਉਹਨੂੰ ਮਾਰ ਦਿੱਤਾ। ਉਹਦੇ ਮਾਤਾ ਪਿਤਾ ਦਾ ਇਹ ਕਹਿਣਾ ਸੀਗਾ ਕਿ ਇਸ ਦੀ ਸਜ਼ਾ ਵੀ ਇਹਨੂੰ ਦੇ ਸਕਦੇ ਸੀਗੇ, ਜੋ ਇਹਨੇ ਜੁਰਮ ਕਿ ਅਗਰ ਕੀਤਾ ਵੀ ਸੀਗਾ ਤੇ ਇਹਨੂੰ ਸਜ਼ਾ ਦਿੰਦੇ, ਇਹਦਾ ਫੇਕ ਇਨਕਾਊਂਟਰ ਨਾ ਕਰਦੇ। ਸਾਡਾ ਜਵਾਨ ਪੁੱਤਰ ਜਿਹੜਾ ਇਹਨਾਂ ਨੇ ਬੇਗੁਨਾਹ ਮਾਰ ਦਿੱਤਾ ਹੈਗਾ ਵਾ। ਕੋਈ ਸਬੂਤ ਸਾਹਮਣੇ ਨਹੀਂ ਆ ਰਿਹਾ, ਕੋਈ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ ਹੈਗੀਆਂ। ਔਰ ਜਿਸ ਤੋਂ ਬਾਅਦ ਹੁਣ ਜਿਹੜੇ ਬਿਆਨ ਆ ਰਹੇ ਆ, ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਪੁਲਿਸ ਵਾਲੇ ਜਿਨ੍ਹਾਂ ਨੇ ਫੇਕ ਇਨਕਾਊਂਟਰ ਕੀਤਾ, ਉਹ ਅਕਸਰ ਰਾਤ ਨੂੰ ਆ ਕੇ ਸਮਾਧ ਤੇ ਮਾਫੀਆਂ ਮੰਗਦੇ ਸੀਗੇ ਕਿ ਜਿਹੜਾ ਸਮਾਧ ਵਾਲਾ ਬਾਬਾ ਸਾਨੂੰ ਉਹ ਮਾਫ ਕਰ ਦੇਵੇ, ਕਿਉਂਕਿ ਸਾਡੇ ਕੋਲੋਂ ਫੇਕ ਇਨਕਾਊਂਟਰ ਹੋਇਆ ਹੈ। ਇਹ ਉਹਨਾਂ ਨੇ ਲਕੇ ਢਕੇ ਛੁਪੇ ਅਲਫਾਜ਼ਾਂ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਔਰ ਹੁਣ ਉਹ ਚਾਰੇ ਜਿਹੜੇ ਆ ਗਾਇਬ ਹੋ ਗਏ ਆ। ਔਰ ਇਹ ਗੱਲ ਬਜਾ ਹੈ ਕਿ ਜਿਹੜਾ ਕਿਸੇ ਦਾ ਨਾਹੱਕ ਖੂਨ ਕੀਤਾ ਜਾਂਦਾ ਹੈ ਨਾ, ਉਹਨੂੰ ਕਦੀ ਵੀ ਲੁਕਾਇਆ ਨਹੀਂ ਜਾ ਸਕਦਾ ਹੈਗਾ। ਲੇਕਿਨ ਪੰਜਾਬ ਦੇ ਲੋਕ ਇੱਕ ਵੱਡੀ ਜਿਹੜੀ ਹੈ ਉਮੀਦ ਐਕਸਪੈਕਟ ਕਰਨ ਡਏ ਸੀ ਸੀਐਮ ਭਗਵੰਤ ਮਾਨ ਤੋਂ ਕਿ ਜਦੋਂ ਇਹ ਫੇਕ ਇਨਕਾਊਂਟਰ ਸਾਹਮਣੇ ਆ ਗਿਆ, ਹਰ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਇਹਦੀ ਖਬਰ ਫੈਲ ਗਈ ਤੇ ਸੀਐਮ ਭਗਵੰਤ ਮਾਨ ਕੋਈ ਵੱਡਾ ਐਕਸ਼ਨ ਲੈਣਗੇ, ਪਰ ਸੀਐਮ ਭਗਵੰਤ ਮਾਨ ਨੇ ਇਸ ਮਾਮਲੇ ਦੇ ਵਿੱਚ ਵੀ ਕੋਈ ਵੱਡਾ ਐਕਸ਼ਨ ਨਹੀਂ ਲਿਆ, ਬਲਕਿ ਲੋਕਾਂ ਦੀਆਂ ਉਮੀਦਾਂ ਜਿਹੜੀਆਂ ਸਿਰਫ ਉਮੀਦਾਂ ਬਣ ਕੇ ਰਹਿ ਗਈਆਂ। ਔਰ ਉਹਨਾਂ ਦੇ ਮਾਂ-ਬਾਪ ਵੀ ਜਿਹੜੇ ਆ Jaspreet ਦੇ, ਉਹ ਆਸ ਉਮੀਦ ਲਾ ਕੇ ਬੈਠੇ ਆ ਇਨਸਾਫ ਦੀ ਕਿ ਸਾਨੂੰ ਸਾਡੇ ਪੁੱਤਰ ਦਾ ਇਨਸਾਫ ਚਾਹੀਦਾ, ਜਿਹੜਾ ਬੇਗੁਨਾਹ ਉਹਦਾ ਇਨਕਾਊਂਟਰ ਕੀਤਾ ਗਿਆ ਹੈਗਾ ਵੈ। ਬਾਕੀ ਵੀਰੋ, ਤੁਸੀਂ ਕੀ ਕਹਿਣਾ ਹੈ, ਤੁਹਾਡੀ ਕੀ ਰਾਏ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।